ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੇ, ਅੱਜ ਆਪਾਂ ਨੇ ਇਹ ਵੀਡੀਓ 'ਚ ਗੱਲ ਕਰਨੀ ਆ ਵੀ ਗਾਂ ਚਾਹੇ ਮੱਝ ਆ, ਉਹਦੇ ਸੂਣ ਤੋਂ ਬਾਅਦ ਕਿੰਨੇ ਟਾਈਮ ਬਾਅਦ ਆ ਜੇਰ ਆ ਜਿਹੜੀ ਉਹ ਪੈ ਜਾਣੀ ਚਾਹੀਦੀ ਆ। ਤੇ ਵੀਰੇ, ਪਹਿਲਾਂ ਆਪਾਂ ਨੇ ਇਹ ਗੱਲ ਕਰਨੀ ਆ ਵੀ ਜਦੋਂ ਪਸ਼ੂ ਸੂੰਦਾ ਤੁਹਾਡਾ ਹਨਾ, ਵੀ ਮਤਲਬ ਉਹਨੂੰ ਹਰੇ ਚਾਰੇ ਦੀ ਮਾਤਰਾ ਜਿਹੜੀ ਉਹ ਘਟਾ ਦਿਆ ਕਰੋ, ਕਿਉਂਕਿ ਵੀਰੇ ਹਰੇ ਚਾਰੇ 'ਚ ਜਿਹੜੀ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ, ਠੀਕ ਆ ਨਾ। ਇੱਕ ਤਾਂ ਵੀਰੇ ਇਹ ਗੱਲ, ਦੂਜੀ ਗੱਲ ਇਹ ਆ ਵੀਰੇ, ਜੇ ਬਾਰਾਂ ਚੌਦਾਂ ਕਿਲੋ ਵਾਲੀ ਮੱਝ ਆ ਤੇ ਪੱਚੀ ਅਠਾਈ ਲੀਟਰ ਵਾਲੀ ਗਾਂ ਤੁਹਾਡੀ, ਵੀ ਮਤਲਬ ਆਪਾਂ ਨੇ ਉਹਨੂੰ ਕਿੰਨਾ ਰਾਸ਼ਨ ਦੇਣਾ ਹੁੰਦਾ। ਕਈ ਵਾਰ ਵੀਰੇ ਆਪਾਂ ਸਲਾਹ ਲੈ ਲੈਂਦੇ ਆ ਵੱਡੇ ਫਾਰਮ ਵਾਲਿਆਂ ਤੋਂ, ਉਹ ਕਹਿ ਦਿੰਦੇ ਨੇ ਵੀ ਮਤਲਬ ਖੁੱਲ੍ਹਾ ਰਾਸ਼ਨ ਦਿਓ, ਠੀਕ ਆ। ਆਪਣਾ ਡੰਗਰ ਓਨੇ ਵਜਨ ਵਾਲਾ ਤੇ ਓਨੇ ਦੁੱਧ ਵਾਲਾ ਹੁੰਦਾ ਨਹੀਂ। ਯਾਨੀ ਕਿ ਵੀਰੇ ਆਪਣਾ ਐਕਸਪੀਰੀਅੰਸ ਇਹ ਕਹਿੰਦਾ ਵੀ ਜੇ ਤੁਹਾਡਾ ਪਸ਼ੂ ਵੀ ਮਤਲਬ ਬਾਰਾਂ ਚੌਦਾਂ ਕਿਲੋ ਵਾਲੀ ਮੱਝ ਆ ਤੇ ਪੱਚੀ ਅਠਾਈ ਲੀਟਰ ਵਾਲੀ ਤੁਹਾਡੀ ਗਾਂ, ਵੀ ਉਹਨੂੰ ਤੁਸੀਂ ਬਾਰਾਂ ਤੋਂ ਪੰਦਰਾਂ ਕਿਲੋ ਤੱਕ ਰਾਸ਼ਨ ਸੂਣ ਤੋਂ ਪਹਿਲਾਂ ਦਿੰਦੇ ਹੋ ਤਾਂ ਵਧੀਆ। ਇਹਦੇ ਨਾਲ ਵੀਰੇ ਇੱਕ ਤਾਂ ਵੀ ਮਤਲਬ ਪਸ਼ੂ ਰੱਜਦਾ ਨਹੀਂ ਹੈਗਾ। ਹੁਣ ਜੇ ਕਈ ਵਾਰ ਆਪਾਂ ਕਹਿੰਦੇ ਆ ਪਸ਼ੂ ਨੂੰ ਪੂਰਾ ਰਜਾ ਦਿੰਦੇ ਆ, ਉਹਦੇ ਨਾਲ ਵੀਰੇ ਇੱਕ ਤਾਂ ਸੂਣ 'ਚ ਵੀ ਦਿੱਕਤ ਆਉਂਦੀ ਆ, ਬਾਕੀ ਉਹਨੂੰ ਮੋਕ ਦੀ ਪ੍ਰੋਬਲਮ ਵੀ ਲੱਗ ਸਕਦੀ ਆ। ਆਪਾਂ ਨੇ ਗਾਂ ਦੇ ਸੂਣ ਤੋਂ ਜਾਣੀ ਕਿ ਵੀਹ ਦਿਨ ਪਹਿਲਾਂ ਵੀ ਮਤਲਬ ਇਹ ਹੁੰਦਾ ਵੀ ਪਸ਼ੂ ਨੂੰ ਬੁਖਾਰ ਨਾ ਹੋਵੇ, ਮੋਕ ਨਾ ਲੱਗੇ, ਠੀਕ ਆ ਨਾ। ਦੁੱਧ ਵੀਰੇ ਕਿਲੋ ਦੋ ਕਿਲੋ ਘੱਟ ਵੀ ਚੱਲ ਜੂਗਾ, ਆਪਣਾ ਪਸ਼ੂ ਤੰਦਰੁਸਤ ਸੂਵੇ, ਠੀਕ ਆ, ਪ੍ਰੋਪਰ ਜੇਰ ਪਵੇ, ਠੀਕ ਆ, ਤਾਂ ਹੀ ਉਹਨੇ ਪ੍ਰੋਪਰ ਆ ਜਿਹੜਾ ਦੁੱਧ ਤੇ ਆਉਣਾ ਹੁੰਦਾ। ਤੁਸੀਂ ਦਸ ਬਾਰਾਂ ਕਿਲੋ ਰਾਸ਼ਨ ਦੀ ਆਪਾਂ ਜਿਵੇਂ ਗੱਲ ਕਰੀ ਸੀ ਤੇ ਹਰੇ ਦੀ ਵੀ ਆਪਾਂ ਗੱਲ ਕਰੀ ਸੀ। ਹੁਣ ਜਿਹੜੇ ਵੀਰ ਮੰਨ ਲਓ ਅਚਾਰ ਜਿਨ੍ਹਾਂ ਕੋਲ ਹੈਗਾ, ਠੀਕ ਆ ਨਾ, ਜਾਂ ਆਪਣੇ ਪਸ਼ੂ ਤੇ ਖਰਚਾ ਕਰ ਸਕਦੇ ਨੇ ਵੀਰੇ, ਅਚਾਰ ਮੁੱਲ ਵੀ ਲੈ ਸਕਦੇ ਨੇ ਵੀ ਜਿਹਦੇ ਕੋਲ ਨਹੀਂ ਹੈਗਾ। ਤੁਸੀਂ ਮੰਨ ਲਓ ਦਿਹਾੜੀ ਦਾ ਪੰਜ ਛੇ ਕਿਲੋ ਅਚਾਰ, ਚਾਰ ਪੰਜ ਕਿਲੋ ਤੂੜੀ ਤੇ ਤਿੰਨ ਚਾਰ ਕਿਲੋ ਫੀਡ ਆ ਜਿਹੜੀ ਉਹ ਪਾਉਣੀ ਹੁੰਦੀ ਆ ਗਾਂ ਨੂੰ, ਚਾਹੇ ਗਾਂ ਹੋਵੇ ਚਾਹੇ ਮੱਝ ਹੋਵੇ। ਤੇ ਉਹਦੇ ਨਾਲ ਪ੍ਰੋਪਰ ਵੀਰੇ ਵੀ ਵਧੀਆ ਮੈਨੇਜਮੈਂਟ ਹੋ ਜਾਂਦੀ ਆ, ਨਾਲੇ ਆਪਣਾ ਪਸ਼ੂ ਆ ਜਿਹੜਾ ਉਹ ਤੰਦਰੁਸਤ ਰਹਿੰਦਾ। ਤੇ ਦੂਜੀ ਗੱਲ ਵੀਰੇ ਆਪਾਂ ਨੇ ਕਰਨੀ ਆ ਵੀ ਸੂਣ ਤੋਂ ਬਾਅਦ ਜਦੋਂ ਪਸ਼ੂ ਸੂੰਦਾ ਨਾ, ਇੱਕ ਤਾਂ ਉਹਦਾ ਕੈਲਸ਼ੀਅਮ ਨਾ ਡਾਊਨ ਹੋਣ ਦੇਵੋ, ਵਾਰ-ਵਾਰ ਉਹਦਾ ਟੈਂਪਰੇਚਰ ਵੀ ਆਪਾਂ ਨੂੰ ਚੈੱਕ ਕਰਨਾ ਹੁੰਦਾ ਵੀ ਤਾਪਮਾਨ ਨਾ ਵਧੇ ਨਾ ਘਟੇ, ਵੀ ਮੇਨਟੇਨ ਰਹੇ, ਠੀਕ ਆ ਨਾ। ਇੱਕ ਤਾਂ ਕੈਲਸ਼ੀਅਮ ਹੁੰਦਾ ਹੈ, ਇੱਕ ਵੀਰੇ ਹੁੰਦੀ ਆ ਐਨਰਜੀ। ਜਾਂ ਤੁਸੀਂ ਕੈਲਸ਼ੀਅਮ ਜੈਲ ਦੇ ਸਕਦੇ ਹੋ ਜਾਂ ਤੁਸੀਂ ਦਸ ਬਾਰਾਂ ਲੀਟਰ ਪਾਣੀ 'ਚ ਜਿਹੜਾ ਗੁੜ ਘੋਲ ਕੇ ਦੇ ਸਕਦੇ ਹੋ, ਕਿਉਂਕਿ ਵੀਰੇ ਗੁੜ ਨਾਲ ਐਨਰਜੀ ਬਹੁਤ ਆਉਂਦੀ ਆ, ਠੀਕ ਆ। ਜੇ ਤੁਹਾਡੇ ਪਸ਼ੂ 'ਚ ਐਨਰਜੀ ਹੋਊ ਤਾਂ ਹੀ ਉਹਨੇ ਜ਼ੋਰ ਮਾਰ ਕੇ ਜੇਰ ਆ ਜਿਹੜੀ ਉਹ ਸੁੱਟਣੀ ਆ। ਤੇ ਦੂਜੀ ਆਪਾਂ ਨੇ ਗੱਲ ਕਰਨੀ ਆ ਵੀਰੇ, ਕਈ ਵੀਰ ਕੀ ਕਰਦੇ ਨੇ ਵੀ ਪਸ਼ੂ ਨੂੰ ਸੂਏ ਨੂੰ ਤਿੰਨ ਚਾਰ ਘੰਟੇ ਹੋਏ ਹੁੰਦੇ ਨੇ, ਜੇਰ ਪੈਂਦੀ ਨਹੀਂ, ਆਪਾਂ ਡਾਕਟਰ ਨੂੰ ਬੁਲਾ ਕੇ ਜੇਰ ਆ ਜਿਹੜੀ ਉਹ ਕਢਾ ਦਿੰਦੇ ਆ। ਕਿਉਂਕਿ ਜਦੋਂ ਆਪਾਂ ਜੇਰ ਕਢਾਉਂਦੇ ਆ ਵੀਰੇ, ਡਾਕਟਰ ਜੇਰ ਕੱਢਦਾ ਖਿੱਚਦਾ, ਉਹਦੇ ਅੰਦਰ ਜ਼ਖਮ ਹੋ ਜਾਂਦੇ ਨੇ ਤੇ ਉਹਦੇ ਨਾਲ ਇਨਫੈਕਸ਼ਨ ਹੋ ਜਾਂਦੀ ਆ। ਤੇ ਇਨਫੈਕਸ਼ਨ ਹੋਣ ਨਾਲ ਵੀਰੇ ਇੱਕ ਤਾਂ ਪਸ਼ੂ ਪ੍ਰੋਪਰ ਦੁੱਧ ਤੇ ਨਹੀਂ ਆਉਂਦਾ ਹੈਗਾ, ਠੀਕ ਆ, ਨਾ ਪ੍ਰੋਪਰ ਖਾਂਦਾ, ਨਾ ਅਗਲੇ ਸੂਏ ਲਈ ਛੇਤੀ ਗੱਭਣ ਹੁੰਦਾ, ਠੀਕ ਆ। ਤੁਸੀਂ ਵੀਰੇ ਮੇਰੇ ਹਿਸਾਬ ਨਾਲ ਤਾਂ ਵੀ ਦਸ ਤੋਂ ਬਾਰਾਂ ਘੰਟੇ ਗਰਮੀਆਂ 'ਚ ਵੇਟ ਕਰ ਸਕਦੇ ਹੋ ਜੇ ਜੇਰ ਨਹੀਂ ਪੈਂਦੀ। ਹਾਂ, ਆਪਾਂ ਨੂੰ ਐ ਹੁੰਦਾ ਜੇ ਦਸ ਬਾਰਾਂ ਘੰਟੇ ਨਿਕਲ ਗਏ ਫਿਰ ਆਪਾਂ ਡਾਕਟਰ ਦੀ ਸਲਾਹ ਲੈ ਸਕਦੇ ਹਾਂ ਜਾਂ ਉਹਨਾਂ ਨੂੰ ਸੱਦ ਸਕਦੇ ਹਾਂ ਵੀ ਭਾਈ ਇੰਨਾ ਚਿਰ ਹੋ ਗਿਆ ਜੇਰ ਪਈ ਨਹੀਂ ਹੈਗੀ। ਤੇ ਸਿਆਲਾਂ ਤੁਸੀਂ ਅਠਾਰਾਂ ਤੋਂ ਵੀਹ ਘੰਟੇ ਵੀ ਲਾ ਸਕਦੇ ਹੋ, ਵੀ ਅਠਾਰਾਂ ਵੀਹ ਘੰਟੇ ਵੇਟ ਕਰ ਸਕਦੇ ਹੋ, ਜੇਰ ਪਊਗੀ।
ਅਵਲਾ ਵੀਰੇ ਬਹੁਤ ਘੱਟ ਚਾਂਸ ਹੁੰਦੇ ਨੇ, ਜਾਂ ਤੁਹਾਡਾ ਪਸ਼ੂ ਲਿੱਸਾ ਜਾਂ ਪਹਿਲਾਂ ਸੇਵਾ ਨਹੀਂ ਹੋਈ ਵੀ ਤਾਂ। ਜੇ ਤੁਸੀਂ ਪ੍ਰੋਪਰ ਮੈਨੇਜਮੈਂਟ ਰੱਖਦੇ ਹੋ ਵੀਰੇ, ਪੰਜ ਸੱਤ ਘੰਟੇ 'ਚ ਤੁਹਾਡੀ ਜੇਰ ਪੈ ਜਾਣੀ ਹੁੰਦੀ ਆ, ਚਾਹੇ ਤੁਸੀਂ ਕੋਈ ਲਿਕੁਇਡ ਦਿਓ ਚਾਹੇ ਨਾ ਦਿਓ। ਗੁੜ ਜ਼ਰੂਰ ਦਿਆ ਕਰੋ ਵੀਰੇ, ਦੇਸੀ ਫਾਰਮੂਲਾ ਗੁੜ ਤਾਂ ਬਹੁਤ ਚੰਗੀ ਚੀਜ਼ ਆ। ਹੁਣ ਕਈ ਜਿਵੇਂ ਯੂਟਰੀ ਵਾਈਬ ਵੀ ਆਉਂਦਾ, ਹਰਬੋਲੀਨ ਵੀ, ਕਈ ਚੀਜ਼ਾਂ ਆਉਂਦੀਆਂ ਨੇ ਵੀ ਗੇ ਟੀਕੇ ਵੀ ਆਉਂਦੇ ਨੇ ਕਈ ਵੀ ਜੇ ਜੇਰ ਨਾ ਪਈ ਟੀਕਾ ਲਾ ਦਿਓ ਜਾਂ ਲਿਕੁਇਡ ਪਿਲਾ ਦਿਓ। ਵੀ ਜੇ ਤੁਹਾਡੀ ਪ੍ਰੋਪਰ ਮੈਨੇਜਮੈਂਟ ਆ ਵੀਰੇ, ਹੈ ਨਾ, ਜੇਰ ਆਪਣੇ ਆਪ ਹੀ ਪਊਗੀ। ਬਹੁਤ ਘੱਟ ਚਾਂਸ ਹੁੰਦੇ ਨੇ, ਇਹ ਨਹੀਂ ਆਪਾਂ ਕਹਿੰਦੇ ਵੀ ਹਾਂ ਚਾਂਸ ਹੁੰਦਾ ਹੀ ਨਹੀਂ, ਐਂ ਤਾਂ ਹੋ ਵੀ ਜਾਂਦੇ ਨੇ। ਵੱਡੇ ਵੱਡੇ ਫਾਰਮ ਵਾਲੇ ਜਿਹੜੇ ਪ੍ਰੋਪਰ ਮੈਨੇਜਮੈਂਟ ਰੱਖਦੇ ਨੇ, ਕਈ ਵਾਰ ਉਹਨਾਂ ਦੀਆਂ ਗਾਵਾਂ 'ਚ ਵੀ ਜੇਰ ਦੀ ਰਿਹਾਇਸ਼ ਰਹਿ ਜਾਂਦੀ ਆ। ਅਤੇ ਵੀਰੇ ਜਾਣੀ ਕਿ ਮੈਨੇਜਮੈਂਟ ਆ ਉਹ ਆਪਣੀ ਪ੍ਰੋਪਰ ਵਧੀਆ ਰੱਖਿਆ ਕਰੋ। ਗਾਂ ਦੇ ਇੱਕ ਤੁਹਾਡੀ ਜਿਵੇਂ ਮੈਂ ਦੱਸਿਆ ਸੀਗਾ ਵੀ ਬਾਰਾਂ ਚੌਦਾਂ ਕਿੱਲੋ ਵਾਲੀ ਮੱਝ ਅਤੇ ਪੱਚੀ ਅਠਾਈ ਕਿੱਲੋ ਵਾਲੀ ਬੈੜੀ ਆ, ਵੀ ਉਹਨਾਂ ਨੂੰ ਸੂਣ ਤੋਂ ਪਹਿਲਾਂ ਇੰਨਾ ਕੁ ਰਾਸ਼ਨ ਦੇ ਦਿਆ ਕਰੋ। ਆਪਾਂ ਵੀਰੇ ਕੀ ਕਰਦੇ ਹਾਂ, ਕਈ ਵਾਰ ਟੋਕਰਾ ਆਪਾਂ ਚੱਕਦੇ ਹਾਂ, ਪਾ ਦਿੰਦੇ ਹਾਂ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਿੰਨਾ ਹਰਾ ਹੁੰਦਾ। ਇਹ ਨਹੀਂ ਪਤਾ ਆਪਾਂ ਵੀਹ ਕਿੱਲੋ ਹਰਾ ਪਾ ਦਈਏ, ਉਹ ਮੁੜ ਕੇ ਉਹਨੂੰ ਮੋਕ ਲੱਗ ਜਾਂਦੀ ਆ, ਨਾ ਪ੍ਰੋਪਰ ਤਰੀਕੇ ਨਾਲ ਫਿਰ ਉਹ ਸੂੰਦੀ ਆ। ਆਪਾਂ ਨੂੰ ਬਸ ਇਹ ਹੁੰਦਾ ਵੀ ਗਾਂ ਪ੍ਰੋਪਰ ਸੂ ਪਵੇ, ਜੇਰ ਪੈ ਜਾਵੇ, ਦੁੱਧ ਦੋ ਕਿੱਲੋ ਘੱਟ ਵੀ ਦੇ ਦੇਵੇ ਤਾਂ ਕੋਈ ਚੱਕਰ ਨਹੀਂ ਹੁੰਦਾ। ਕਿਉਂਕਿ ਵੀਰੇ ਜਦੋਂ ਗਾਂ ਬਿਮਾਰ ਹੁੰਦੀ ਆ ਜਾਂ ਜੇਰ ਕਢਾਉਣੀ ਹੁੰਦੀ ਆ ਜਾਂ ਡਾਕਟਰ ਆਉਂਦਾ, ਦੋ ਚਾਰ ਹਜ਼ਾਰ ਰੁਪਈਆ ਆਪਣਾ ਲੱਗ ਜਾਂਦਾ, ਪਸ਼ੂ ਵੀ ਦੁੱਧ 'ਤੇ ਨਹੀਂ ਆਉਂਦਾ, ਫਿਰ ਉਹ ਗੱਲ ਜਿਹੀ ਨਹੀਂ ਬਣਦੀ ਹੈਗੀ। ਅਤੇ ਆਪਾਂ ਨੇ ਵੀਰੇ ਇਹ ਵੀਡੀਓ 'ਚ ਇਹੀ ਗੱਲ ਕਰਨੀ ਸੀਗੀ। ਅਤੇ ਜਾਣੀ ਕਿ ਆਪਾਂ ਤਾਂ ਇਹੀ ਕਹਿੰਦੇ ਆ ਵੀ ਗਾਂ ਦੇ ਸੂਣ ਤੋਂ ਬਾਅਦ ਤੁਸੀਂ ਦਸ ਬਾਰਾਂ ਘੰਟੇ ਗਰਮੀਆਂ 'ਚ ਅਤੇ ਚੌਦਾਂ ਪੰਦਰਾਂ ਅਠਾਰਾਂ ਘੰਟੇ ਵੀ, ਵੀਹ ਘੰਟੇ ਵੀ ਤੁਸੀਂ ਸਿਆਲਾਂ 'ਚ ਵੇਟ ਕਰ ਸਕਦੇ ਹੋ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਜੇਰ ਨਹੀਂ ਪਊਗੀ। ਅਤੇ ਤੁਸੀਂ ਪ੍ਰੋਪਰ ਮੈਨੇਜਮੈਂਟ ਰੱਖਿਆ ਕਰੋ। ਜੇ ਆਪਾਂ ਨੂੰ ਕਈ ਵਾਰ ਵੀਰੇ, ਮੈਨੂੰ ਵੀ ਕਈ ਵਾਰ ਪਤਾ ਨਹੀਂ ਲਾ, ਹੁਣ ਜੇ ਆਪਾਂ ਕਹਿ ਦਈਏ ਆਪਾਂ ਨੂੰ ਬਹੁਤ ਗਿਆਨ ਆ ਗਿਆ, ਕਈ ਵਾਰ ਜਿਹੜੀ ਚੀਜ਼ ਨਹੀਂ ਪਤਾ ਲੱਗਦਾ ਵੀਰੇ, ਆਪਾਂ ਤਾਂ ਕਹਿੰਦੇ ਆ ਡਾ ਕਿਸੇ ਦੀ ਵੀ ਆਪਣੇ ਦੀ ਸਲਾਹ ਲੈ ਲਿਆ ਕਰੋ। ਐਂ ਆ ਵੀਰੇ, ਜੇ ਆਪਾਂ ਕਿਸੇ ਤੋਂ ਪੁੱਛਾਂਗੇ ਗਿੱਛਾਂਗੇ ਜਾਂ ਸਲਾਹ ਕਰਾਂਗੇ ਤਾਂ ਹੀ ਆ ਇਹ ਕੰਮ 'ਚ ਆਪਾਂ ਨੂੰ ਸੌਖਾ ਹੋਊਗਾ। ਹੁਣ ਕਈ ਵਾਰ ਕੀ ਕਰਦੇ ਨੇ ਵੀਰ, ਪੁੱਛਦੇ ਨਹੀਂ ਹੈਗੇ, ਜਾਂ ਹੁਣ ਚਾਹੇ ਚਾਹੇ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ, ਚਾਹੇ ਕਿਸੇ ਦੀ ਵੀ ਫਾਰਮ ਵਾਲੇ ਦੀ ਵੀ ਸਲਾਹ ਲਾ ਸਕਦੇ ਹੋ, ਅਗਲੇ ਨੂੰ ਦੁੱਧ ਦੱਸ ਕੇ ਦੱਸਿਆ ਕਰੋ। ਜੇ ਹੁਣ ਆਪਾਂ ਕਈ ਵਾਰ ਕਿਸੇ ਫਾਰਮ ਵਾਲੇ ਦੀ ਵੱਡੇ ਦੀ ਸਲਾਹ ਲੈ ਲੈਂਦੇ ਹਾਂ, ਉਹ ਤਾਂ ਆਪਾਂ ਨੂੰ ਕਹਿੰਦਾ ਖੁੱਲ੍ਹਾ ਰਾਸ਼ਨ ਦੇ ਦਿਓ, ਆਪਣਾ ਡੰਗਰ ਹੁੰਦਾ ਪੰਦਰਾਂ ਅਠਾਰਾਂ ਕਿੱਲੋ ਵਾਲਾ, ਖੁੱਲ੍ਹਾ ਰਾਸ਼ਨ ਦੇ ਕੇ ਮੁੜ ਕੇ ਮੋਗ ਲੱਗ ਜਾਂਦੀ ਆ। ਠੀਕ ਆ ਵੀਰੇ, ਆਪਾਂ ਨੇ ਇਹ ਵੀਡੀਓ 'ਚ ਇਹੀ ਗੱਲ ਕਰਨੀ ਸੀ। ਧੰਨਵਾਦ ਸਾਰਿਆਂ ਦਾ।